ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ, ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਹਿਲਾਂ ਆਪਣੀਆਂ ਵੀਡੀਓ ਕਾਫੀ ਅਪਲੋਡ ਨੇ ਇਸ ਘਰੋਂ। ਵਿਜ਼ਿਟ ਜਿਹੜੀ ਹੈਗੀ ਹੈ ਤੁਹਾਨੂੰ ਖਾਸ ਤੌਰ ਤੇ ਪੱਟੀ ਸ਼ਹਿਰ ਕਰਨੀ ਪਵੇਗੀ ਜੀ। ਤਹਿਸੀਲ ਵੀ ਪੱਟੀ ਆ ਤੇ ਵਿਜ਼ਿਟ ਵੀ ਤੁਹਾਨੂੰ ਪੱਟੀ ਸ਼ਹਿਰ ਕਰਨੀ ਪਵੇਗੀ। ਠੀਕ ਆ ਜੀ। ਬਿੱਲੇ ਬਾਈ ਦੇ ਘਰੇ ਆਏ ਆ ਦੋਸਤੋ ਤੇ ਵੀਰ ਨਿਤਨ ਦੇ ਨਾਲ ਗੱਲਬਾਤ ਕਰਨੀ ਆ। ਓਨਰ ਵੀਰ ਨਿਤਨ ਦੇ ਜਿਹੜੇ ਸੰਪਰਕ ਨੰਬਰ ਨੇ ਆਪਾਂ ਲਗਾਤਾਰ ਸਕਰੀਨ ਤੇ ਚੱਲਦੇ ਕਰ ਦਈਦੇ ਆ। ਅੱਜ ਨਗ ਜਿਹੜੇ ਹੈਗੇ ਦੋਸਤੋ, ਦੋ ਝੋਟੀਆਂ ਹੋਣਗੀਆਂ ਵਿਕਾਊ ਆ ਤੇ ਚਾਰ ਵਹਿੜਾਂ ਹੋਣਗੀਆਂ, ਪ੍ਰੋਪਰ ਕ੍ਰੋਸਿੰਗ ਦੇ ਵਿੱਚ ਹੋਣਗੀਆਂ, ਜਿਨ੍ਹਾਂ ਦੇ ਵਿੱਚ ਸਾਹੀਵਾਲ ਵੀ ਹੋਵੇਗੀ ਤੇ ਐਚ ਐਫ ਵੀ ਹੋਵੇਗੀ। ਠੀਕ ਆ ਜੀ। ਤੇ ਪੂਰਾ ਪ੍ਰੋਪਰ ਡਿਟੇਲ ਜਿਹੜੀ ਹੈਗੀ ਆ, ਸੂਆ ਕਿੰਨਵਾਂ ਸੂਈਆਂ ਨੇ ਜਾਂ ਮੁੱਲ ਭਾਅ ਕੀ ਨਾ ਕੀ ਭਾਅ ਪੜਦਾ ਰਹੇਗਾ, ਉਹ ਵੀਰ ਨਿਤਨ ਦੇ ਨਾਲ ਗੱਲਬਾਤ ਕਰਕੇ ਆਪਾਂ ਪੂਰੀ ਇਨਫੋਰਮੇਸ਼ਨ ਲੈ ਲਾਂਗੇ। ਤੇ ਛੱਬੀ ਫਰਵਰੀ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਦੋਸਤੋ, ਸਮਾਂ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ। ਤਕਰੀਬਨ ਸਾਢੇ ਕੁ ਛੇ ਵਜੇ ਦਾ ਜਿਹੜਾ ਈਵਨਿੰਗ ਟਾਈਮ ਹੈਗਾ, ਸ਼ਾਮ ਦਾ ਸਮਾਂ ਸਾਢੇ ਛੇ ਵਜੇ ਆ। ਤੇ ਬਾਕੀ ਵਹਿੜਾਂ ਤੁਹਾਨੂੰ ਆਪਾਂ ਤੋਰ ਕੇ ਪ੍ਰੋਪਰ ਇਨਫੋਰਮੇਸ਼ਨ ਲਈ ਚੱਲਦੇ ਹਾਂ ਵੀਰ ਨਿਤਨ ਦੇ ਕੋਲ, ਲੈ ਲੈਂਦੇ ਹਾਂ ਜਾਣਕਾਰੀ। ਸਭ ਤੋਂ ਪਹਿਲਾਂ ਵੀਰ ਨਿਤਨ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਠੀਕ ਠਾਕ ਭਰਾ ਜੀ?
ਬਸ ਵਧੀਆ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜਿਹੜੇ ਚੈਨਲ ਵੇਖਦੇ ਪਏ ਆ। ਤੁਹਾਡਾ ਤੁਸੀਂ ਹੈ, ਤੁਹਾਡਾ ਬਹੁਤ ਬਹੁਤ welcome ਹੈ ਜੀ।
ਠੀਕ ਆ। ਤੇ ਨਿਤਨ ਵੀਰੇ, ਅੱਜ ਚਾਰ ਵਹਿੜਾਂ ਆਪਣੇ ਕੋਲ ਤੇ ਦੋ ਝੋਟੀਆਂ ਨੇ, ਛੇ ਪਸ਼ੂ ਆ ਟੋਟਲ।
ਹਾਂਜੀ, ਚਾਰ ਵੈੜਾਂ ਦੋ ਝੋਟੀਆਂ, ਛੇ ਪਸ਼ੂ ਹੈ ਜੀ।
ਠੀਕ ਆ।
ਹਾਂਜੀ,
ਤੇ ਭਾਅ ਪੜਤਾ ਵੀ ਆਪਾਂ ਮਤਲਬ ਕਿ ਦੱਸਾਂਗੇ ਜਾਂ ਹਰ ਵਾਰ ਦੀ ਤਰ੍ਹਾਂ ਮਤਲਬ ਕਿ ਫੋਨ ਕਾਲਾਂ?
ਨਹੀਂ ਫੋਨ ਤੇ ਹੀ, ਫੋਨ ਤੇ ਹੀ
ਕਈ ਵਾਰ ਵੀਰ ਤੁਸੀਂ ਕਹਿ ਦਿੰਦੇ ਵੀ ਅੱਗੇ ਕੋਈ ਵਪਾਰੀ ਵੀਰ ਅੱਗੇ ਵੇਚਣ ਵਾਸਤੇ ਲੈ ਜਾਂਦੇ ਆ।
ਤਕਰੀਬਨ ਸਾਰਾ ਮਾਲ ਅ, ਵਪਾਰੀ ਹੀ ਲੈ ਕੇ ਜਾਂਦੇ ਆ, ਤੇ ਇਸ ਕਰਕੇ ਉਹ ਸਾਰੇ ਜੇ ਕੋਈ ਲੈ ਕੇ ਜਾਂਦਾ ਹੈ ਤੇ ਉਹ ਕਹਿ ਦਿੰਦੇ ਵੀ ਮੁੱਲ ਦਾ ਥੋੜ੍ਹਾ ਜਿਹਾ ਪ- ਪਰਦਾ ਬਣਿਆ ਰਵੇ,
ਠੀਕ ਹੈ ਜੀ। ਕਈ ਵਾਰ ਵੀਡੀਓ ਅਗਲੇ ਦੇ ਸਾਹਮਣੇ ਫਿਰ ਭਾਅ ਪੜਤਾ ਥੋੜਾ ਪਰਦਾ ਰਹਿ ਜਾਂਦਾ।
ਰਹਿ ਜਾਂਦਾ ਬਿਲਕੁਲ, ਕਿਉਂਕਿ ਪਿਛਲੇ ਪਿਛਲੀ ਵੀਡੀਓ ਵਾਲੇ ਸਾਰੇ ਪਸ਼ੂ ਉੱਥੇ ਹੀ ਵੇਚਣ ਵਾਲੇ ਤੇ ਲੈ ਗਏ ਸਾਰੇ, ਕੋਈ ਬੰਦਾ ਘਰ ਵਾਲਾ ਨਹੀਂ ਲੈ ਗਿਆ, ਸਾਰੇ ਵੇਚਣ ਵਾਲੇ ਲੈ ਗਏ।
ਠੀਕ ਆ। ਤੇ ਨਿਤਨ ਵੀਰੇ, ਵੇਚਣ ਵਾਲੇ ਲੈ ਕੇ ਗਏ ਸੀ। ਠੀਕ ਹੈ। ਤੇ ਦੋਸਤੋ, ਤੁਸੀਂ ਬੇਸ਼ੱਕ ਵਿਜ਼ਿਟ ਜਿਹੜੀ ਆ ਪੱਟੀ ਸ਼ਹਿਰ 'ਚ ਕਰਨੀ, ਮੈਂ ਇੱਕ ਵਾਰੀ ਫੇਰ ਰਿਪੀਟ ਕਰ ਦਿੰਦਾ।
ਹਾਂਜੀ,
ਪਹਿਲੇ ਨੰਬਰ ਤੋਂ ਆਪਾਂ ਝੋਟੀ ਤੋਂ ਸਟਾਰਟ ਕਰ ਲਾਂਗੇ। ਠੀਕ ਆ। ਝੋਟੀ ਜਿਹੜੀ ਤੁਸੀਂ ਦੇਖ ਰਹੇ ਹੋ ਸਕਰੀਨ ਤੇ, ਤੇ ਬਾਈ ਨਿਤਨ ਪੂਰੀ ਇਨਫੋਰਮੇਸ਼ਨ ਫਿਰ ਦੇ ਦੇ ਆ ਜੀ।
ਪਹਿਲਾ ਸੂਆ ਝੋਟੀ ਆ ਭਾਜੀ, ਮੂੰਹ ਚੋਂ ਦੋ ਦੰਦ ਆ, ਸੂਈ ਨੂੰ ਚੌਥਾ ਦਿਨ ਆ, ਤੇ ਤਕਰੀਬਨ ਕੋਈ ਅੱਠ ਕਿਲੋ ਜਿਹੜਾ ਬੋਲਾ ਤਿਆਰ ਆ, ਤੇ ਚੋਣ ਵੀ ਐ ਪੂਰੀ ਸੀਲਸ ਲੱਗ ਠੰਡੀ ਆ, ਜਿੱਦਾਂ ਆਮ ਝੋਟੀਆਂ ਹੁੰਦੀਆਂ ਵੀ ਲੱਤਾਂ ਮਾਰਦੀਆਂ ਪਹਿਲਣਾ, ਕੋਈ ਉਹੋ ਜਿਹੀ ਗੱਲਬਾਤ ਕੋਈ ਨਹੀਂ ਇਹਨੂੰ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਝੋਟੀ ਇਹ ਪਹਿਲੇ ਨਹੀਂ ਸੂਈ ਹੈ ਨਾ?
ਪਹਿਲੇ ਸੂਈ ਆ, ਪਹਿਲੇ।
ਬੱਚਾ ਨੀਚੇ ਕੀ ਆ ਗਿਆ ਜੀ?
ਬੱਚੀ ਇਹਦੀ ਫੀਮੇਲ ਕਾਫੇ ਦੀ ਕੱਟੀ ਆ, ਉਹ ਖੜੀ ਭਰਲੇ ਹੋਏ।
ਫੀਮੇਲ ਆ। ਕੱਟੀ ਜਿਹੜੀ ਅਗਲੀ ਆ, ਇਹ ਕੱਟੀ ਦੇਖੋ ਜੀ। ਠੀਕ ਆ। ਇਹ ਬੱਚਾ ਜੇ ਇਸ ਦੇ ਨਾਲ। ਤੇ ਦਿਨ ਕਿੰਨੇ ਦੱਸਿਆ ਸੀਗਾ ਜੀ?
ਇਹਨੂੰ ਦਿਨ ਨੂੰ ਸੂਈ ਨੂੰ ਚੌਥਾ ਦਿਨ ਆ ਬਈ।
ਚੌਥਾ ਦਿਨ। ਤੇ ਹਾਜ਼ਰ ਕਿੰਨਾ ਦੁੱਧ ਆਪਾਂ ਜਿਹੜਾ ਚਵਾ ਦਾਂਗੇ ਦੋ ਟਾਈਮ?
ਜੋ ਦੋਵੇਂ ਟਾਈਮ ਕੋਈ ਨੌ ਕਿਲੋ ਵੀ ਹੋਵੇ, ਦਸ ਵੀ ਹੋਵੇ, ਆਪਾਂ ਅੱਠ ਕਿਲੋ ਖੁੱਲੇ ਖੁੱਲੇ ਗਰੰਟੀ ਨਾਲ ਚਵਾ ਕੇ ਦੇ ਦਾਂਗੇ, ਕੋਈ ਲੈ ਜੇ ਅੱਠ ਕਿਲੋ ਖੁੱਲੀ ਗਰੰਟੀ ਨਾਲ।
ਹਾਂਜੀ, ਅੱਠ ਕਿਲੋ ਜੀ। ਹਾਂਜੀ ਵੀਰ, ਨਹੀਂ ਤਾਂ ਤੁਰ ਗਈ ਪਰ।
ਹਾਂਜੀ, ਲਓ ਜੀ,
ਠੀਕ ਆ। ਅੱਠ ਕਿਲੋ ਜਿਹੜਾ ਦੋਸਤੋ ਤੁਸੀਂ ਚਵਾਈ ਆ ਇਸ ਝੋਟੀ ਦੇ ਥੱਲੇ ਕਰ ਸਕਦੇ ਜੀ। ਠੀਕ ਆ।
ਬੋਲਾ ਦਸ ਕਿਲੋ ਵੀ ਹੋਊ, ਨੌ ਵੀ ਹੋਊਗਾ, ਪਰ ਆਪਾਂ ਅੱਠ ਕਿਲੋ ਦੀ ਗਰੰਟੀ ਖੁੱਲੀ ਦੇ ਦਾਂਗੇ, ਕਿਉਂਕਿ ਕਿਸੇ ਟਾਈਮ ਥਾਂ ਕਰਕੇ ਡੰਗਰ ਬਣਾਇਆ ਜਾਂਦਾ।
ਤੇ ਠੀਕ ਆ ਜੀ। ਠੀਕ ਹੈ, ਬਿਲਕੁਲ ਜੀ।
ਠੀਕ ਆ। ਬਾਕੀ ਕੱਦ ਕਾਠੀ ਦੀ ਝੋਟੀ ਚੰਗੀ ਆ ਦੋਸਤੋ, ਠੀਕ ਆ। ਆ ਮੀਡੀਅਮ ਤੋਂ ਪਲੱਸ ਹਾਈਟ ਆ। ਬਾਕੀ ਵਾਧੇ ਬੰਦੀ ਜਿਹੜੀ ਹੈਗੀ ਆ ਚੀਜ਼, ਪਹਿਲਣ ਝੋਟੀ ਇਹ ਸੂਈ ਆ, ਠੀਕ ਆ। ਤੇ ਝੋਟੀ ਆ, ਕਿਉਂਕਿ ਹਰ ਇੱਕ ਵੀਰ ਦੀ ਆਪੋ ਆਪਣੀ ਚੁਆਇਸ ਹੁੰਦੀ ਆ ਦੋਸਤੋ। ਕਿਸੇ ਦੀ ਥੋੜ੍ਹਾ ਜਿਹਾ ਵੱਧ ਸੂਇਆਂ ਵਾਲਾ ਚੱਲ ਜਾਂਦਾ ਪਸ਼ੂ, ਕਿਸੇ ਨੂੰ ਹੁੰਦਾ ਵੀ ਘੱਟੋ ਘੱਟ ਵੀ ਪਹਿਲਣ ਦੂਜਣ ਝੋਟੀ ਖਰੀਦਣੀ ਆ, ਤੇ ਤੁਸੀਂ ਝੋਟੀਆਂ ਖਰੀਦ ਸਕਦੇ। ਮੈਨੂੰ ਲੱਗਦਾ ਵੀ ਅਗਲੀ ਝੋਟੀ ਵੀ ਜਿਹੜੀ ਦਿਖਾਵਾਂਗੇ ਉਹ ਵੀ ਹੋ ਸਕਦਾ ਪਹਿਲਣ ਹੋਵੇ ਜਾਂ ਦੂਜੇ ਹੋਵੇ। ਤਾਂ ਬਾਕੀ ਵੀਰ ਦਸ ਕੁ ਲੀਟਰ ਦੀ ਤਾਂ ਨੋਰਮਲ ਜਿਹੜੀ ਆ ਕੈਪੇਬਿਲਿਟੀ ਰਹੇਗੀ ਇਹਦੀ।
ਹਾਂਜੀ, ਗਿਆਰਾਂ ਬਾਰਾਂ ਕਿਲੋ ਖੁੱਲਾ ਪਚਵਾ, ਜਿਹੜਾ ਦਸ ਕਿਲੋ ਇਸ ਟਾਈਮ ਤਿਆਰ ਵੀ ਹੋਊਗਾ, ਪਰ ਆਪਾਂ ਅੱਠ ਕਿਲੋ ਗਰੰਟੀ ਦੇ ਦਾਂਗੇ।
ਹਾਂਜੀ, ਠੀਕ ਹੈ ਵੀਰ।
ਹਾਂਜੀ, ਇਹਦਾ ਤਕਰੀਬਨ ਸਾਰੇ ਪਸ਼ੂਆਂ ਦਾ ਜਿਹੜਾ ਮੁੱਲ ਆਪਾਂ ਫੋਨ ਤੇ
ਤੇ ਨਿਤਿਨ ਭਾਈ, ਇਹਦਾ ਮੁੱਲ ਵੀਰੇ ਝੋਟੀ ਦਾ? ਮੈਂ ਕਹਿਣ ਦਾ ਕੋਈ ਪੁੱਛਣ ਦਾ ਕੋਈ ਐ ਨਹੀਂ ਹੈਗਾ ਵੀ ਇਕੱਲੇ ਇਕੱਲੇ ਦਾ ਵੀ, ਇਹ ਸਾਰਿਆਂ ਦਾ ਫੋਨ ਤੇ ਹੋਵੇਗਾ ਜਿੰਨੇ ਵੀ ਨਗ ਦਿਖਾਉਣੇ ਆ।
ਇਕੱਲੇ ਇਕੱਲੇ ਦਾ ਫੋਨ ਤੇ ਕਰਾਂਗੇ ਸਾਰੇ। ਹਾਂਜੀ ਬਿਲਕੁਲ।
ਇਸ ਤੋਂ ਅਗਲੀ ਝੋਟੀ ਵੀਰ ਕੀ ਡਿਟੇਲ ਇਹਦੀ?
ਇਹ ਵੀ ਭਾਜੀ ਪਹਿਲੇ ਪਹਿਲੇ ਸੂਏ ਝੋਟੀ ਸੂਈ ਆ, ਮੂੰਹੋਂ ਚਾਰ ਦੰਦ ਆ ਵੀ, ਚਾਰ ਦੰਦ ਸੂਈ ਆ, ਪਹਿਲਾ ਪਹਿਲਾ ਹੀ ਸੂਆ ਇਹਦਾ।
ਹਾਂਜੀ, ਅੱਛਾ ਜੀ, ਠੀਕ ਆ, ਠੀਕ ਹੈ ਜੀ,
ਇਹ ਰਾਤੀ ਆਪਣੇ ਕੋਲ ਆਈ ਆ ਤੇ ਬਾਕੀ ਠੰਡੀ ਸੀਸ ਲੱਗ ਆ, ਸਾਊ ਆ ਪੂਰੀ।
ਠੀਕ ਹੈ ਜੀ, ਠੀਕ ਆ।
ਹਾਂਜੀ,
ਇਹ ਵੀ ਝੋਟੀ ਜੋ ਦੋਸਤੋ ਪਹਿਲਾ ਸੂਆ ਸੂਈ ਆ, ਪਹਿਲਣ ਆ। ਤੇ ਬੱਚਿਆਂ ਦੇ ਨੀਚੇ ਕੀ ਆ ਜੀ?
ਇਹਦਾ ਮੇਲ ਕਾਫ ਆ।
ਮੇਲ ਕਾਫ ਆ।
ਇਹਨੂੰ ਸੂਈ ਨੂੰ ਅੱਜ ਤਕਰੀਬਨ ਛੇ ਤੋਂ ਸੱਤ ਦਿਨ ਹੋ ਗਏ ਆ।
ਠੀਕ ਹੈ ਵੀਰੇ, ਇਹਨੂੰ ਵੀ ਖੋਲ੍ਹ ਕੇ ਭਰਾ।
ਹਾਂਜੀ, ਲਓ ਜੀ,
ਠੀਕ ਆ। ਇਹ ਵੀ ਪਹਿਲਣ ਸੂਈ ਆ ਦੋਸਤੋ, ਮੇਲ ਕਾਫ ਆ, ਤੇ ਛੇ ਤੋਂ ਸੱਤ ਕੁ ਦਿਨ ਦਾ ਸਮਾਂ ਹੋ ਗਿਆ ਨਾ।
ਛੇ ਸੱਤ ਦਿਨ। ਹਾਂਜੀ,
ਤੇ ਕਿੰਨਾ ਕੁ ਵੀਰ ਹਾਜ਼ਰ ਹੁਣ ਬੋਲੇ ਤੋਂ ਬਾਹਰ ਆ ਗਈ ਹੋਣੀ?
ਇਹ ਨਾ ਭਾਜੀ ਇਹ ਪਿਛਲੇ ਘਰ ਦੇ ਦੁੱਧ ਦੇ ਹਿਸਾਬ ਨਾਲ ਸੱਤ ਕੁ ਅੱਠ ਕਿਲੋ ਆ।
ਠੀਕ ਹੈ ਜੀ,
ਹਾਂਜੀ, ਕਿਉਂਕਿ ਮੇਰੇ ਕੋਲ ਰਾਤੀ ਆਈ ਸਾਢੇ ਕੁ ਨੌ ਵਜੇ ਆਈ ਹੈ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਸੱਤ ਅੱਠ ਸੱਤ ਅੱਠ ਦੇ ਦਰਮਿਆਨ ਹਜੇ ਬੌਲੇ ਤੋਂ ਜਸਟ ਇੱਕ ਅੱਧਾ ਦਿਨ ਬਾਹਰ ਹੀ ਆਈ ਆ ਤਕਰੀਬਨ। ਬਾਕੀ ਐਨੀਮਲ ਜਿਹੜਾ ਦੋਸਤੋ ਆਪਾਂ ਤੁਹਾਨੂੰ ਦਿਖਾਵਾਂਗੇ, ਤਕਰੀਬਨ ਹੋ ਸਕਦਾ ਵੀ ਮੈਲੇ ਤੁਰਨ ਤੋਂ ਬਾਅਦ ਬੇਸ਼ੱਕ ਦਸ ਲੀਟਰ ਦੀ ਜਿਹੜੀ ਆ ਦਸ ਗਿਆਰਾਂ ਦਸ ਲੀਟਰ ਚੋਣਾ ਚਾਹੀਦਾ ਨੋਰਮਲ ਝੋਟੀਆਂ ਨੂੰ। ਬਾਕੀ ਅਡਰ ਦੀ ਕੁਆਲਿਟੀ ਜਿਹੜੀ ਹਵਾਨਾ ਦੋਸਤੋ ਬਿਲਕੁਲ ਪੱਧਰ ਆ, ਲੇਵਟੀ ਬਿਲਕੁਲ ਪੱਧਰ ਦਿਖਾਉਂਦੀ ਆ, ਤੇ ਥਣ ਤੁਹਾਨੂੰ ਵੀ ਜਿਹੜਾ ਬਿਲਕੁਲ ਮੁੱਠੀ ਵਾਲਾ ਥਣ ਆ, ਠੀਕ ਹੈ ਜੀ। ਕਰੋ ਚੈੱਕ ਜੀ, ਠੀਕ ਆ। ਤੇ ਠੀਕ ਆ, ਮੁੱਲ ਖਾਸ ਤੌਰ ਤੇ ਦੋਸਤੋ ਇਸ ਝੋਟੀ ਦਾ ਵੀ ਤੁਸੀਂ ਫੋਨ ਤੇ ਕਰਨਾ ਹੈਗਾ, ਪੁੱਛ ਲਿਓ ਮੇਰਾ ਵੀਰ, ਵੇਰਵਾ ਪਾ ਦਿਓ ਜੀ, ਠੀਕ ਆ। ਦੋ ਝੋਟੀਆਂ ਨੇ। ਇਸ ਤੋਂ ਬਾਅਦ ਜਿਹੜੇ ਐਨੀਮਲ ਆਪਾਂ ਤੁਹਾਨੂੰ ਦਿਖਾਵਾਂਗੇ ਵਹਿੜਾਂ ਹੋਣਗੀਆਂ, ਗਾਵਾਂ ਹੋਣਗੀਆਂ, ਠੀਕ ਆ। ਆਜੋ ਕਰਦੇ ਆਪਾਂ ਬਿਲਕੁਲ ਵੇਰਵਾ ਸਾਂਝਾ ਤੁਹਾਡੇ ਨਾਲ। ਅੱਗੇ ਵੀਰੇ ਨਿਤਿਨ, ਇਹ ਆ ਗਈ ਸਾਹੀਵਾਲ ਦੀ, ਠੀਕ ਆ।
ਇਹ ਸਾਹੀਵਾਲ ਆ ਗਈ ਹੈ ਜੀ। ਇਹ ਦੂਜਾ ਸੂਆ ਸੂਈ ਆ, ਬਾਰਾਂ ਕਿਲੋ ਬੋਲਾ ਇਸ ਟਾਈਮ ਤਿਆਰ ਆ, ਦਸ ਕਿਲੋ ਗਰੰਟੀ ਦੇ ਦਾਂਗੇ।
ਤੇ ਕਿਵੇਂ ਸੂਈ ਆ? ਅੱਛਾ ਜੀ, ਠੀਕ ਹੈ ਜੀ, ਠੀਕ ਆ ਜੀ, ਠੀਕ ਹੈ।
ਠੰਡੀ ਸੀਲ ਪੂਰੀ ਹੈ ਜੀ, ਕੋਈ ਲੱਤ ਛੜਾ ਜੀ ਵੀ ਕੋਈ ਨਹੀਂ ਹੈ ਜੀ।
ਤੇ ਦਿਨ ਕਿੰਨੇ ਦੱਸ ਇਹਨੂੰ?
ਇਹਨੂੰ ਦਿਨ ਨੂੰ ਅੱਜ ਸੂਈ ਨੂੰ ਚੌਥਾ ਦਿਨ ਹੈ ਬਾਈ।
ਠੀਕ ਹੈ ਜੀ।
ਚੌਥਾ ਦਿਨ ਆ ਦੋਸਤੋ। ਬੱਚਾ ਨੀਚੇ ਕੀ ਸੀ ਵੀਰ?
ਇਹਦਾ ਫੀਮੇਲ ਹੈ ਭਾਜੀ ਇਹਦੀ।
ਫੀਮੇਲ ਕਾਫ ਆ। ਮੱਛੀ ਬਿਲਕੁਲ ਇਸੇ ਤਰ੍ਹਾਂ ਹੀ ਆ ਗਈ ਆ, ਸਾਹੀਵਾਲ ਦੇ ਵਿੱਚ ਹੀ ਆ।
ਸੇਮ ਇਹਦੇ ਵਰਗੀ ਹੈ ਜੀ। ਹਾਂਜੀ,
ਠੀਕ ਆ, ਲੰਬੇ ਧੁੰਨ ਵਾਲੀ ਦੋਸਤੋ, ਪਿਓਰ ਸਾਹੀਵਾਲ ਆ, ਠੀਕ ਆ। ਧੁੰਨ ਦੀ ਕੁਆਲਿਟੀ ਵੇਖ ਲਓ, ਬਿਲਕੁਲ ਅੱਗੇ ਝਾਲਰ ਦੇਖ ਲਓ, ਸਾਹੀਵਾਲ ਦੇ ਵਿੱਚ ਆ। ਕਿਉਂਕਿ ਹਰ ਇੱਕ ਵੀਰ ਦੀ ਆਪੋ ਆਪਣੀ ਇੱਛਾ ਹੁੰਦੀ ਹੈ ਸਾਹੀਵਾਲ ਦੇ ਵਿੱਚ ਜਰਸੀ ਦੇ ਵਿੱਚ ਬਾਹਰ ਖਰੀਦਣ ਖਰੀਦਣ ਦੀ। ਤੇ ਆਹ ਲੇਵਟੀ ਜਿਹੜੀ ਹੈਗੀ ਆਰਡਰ ਦੀ ਕੁਆਲਿਟੀ ਆ, ਵੇਖ ਕੇ ਚੈੱਕ ਕਰੋ, ਠੀਕ ਆ।
ਦੁੱਧ ਖੁੱਲਾ ਪੰਦਰਾਂ ਕਿਲੋ ਚਵਾ ਦੂਗੀ। ਜਿਹੜਾ ਜਿਹੜਾ ਇਸ ਟਾਈਮ ਤਿਆਰ ਆ ਉਹ ਬਾਰਾਂ ਕਿਲੋ ਆ, ਤੇ ਜਿਹੜੀ ਆਪਣੇ ਘਰ ਦੀ ਗਰੰਟੀ ਕਿਸੇ ਘਰ ਤੱਕ ਵੀ ਦਿੰਦੇ ਆ ਦਸ ਕਿਲੋ ਬੋਲੇ ਦੀ ਆ, ਕਿਉਂਕਿ ਇਹ ਬੋਲੇ ਵਿੱਚ ਦੁੱਧ ਆਈ ਨਹੀਂ ਆ।
ਹਾਂ, ਤੇ ਚਵਾ ਵੀਰ ਤੁਸੀਂ ਚਲੋ ਦੋ ਟਾਈਮ ਚੋਈ, ਇੱਕ ਟਾਈਮ ਚੋਈ, ਕਿੱਦਾਂ ਦਾ ਲੱਗਾ ਜੀ?
ਹਾਂਜੀ, ਚਵਾ ਬਿਲਕੁਲ ਨਾਰਮਲ, ਬਹੁਤ ਸੋਹਣਾ ਚਵਾ ਏ।
ਠੀਕ ਆ,
ਜਿੱਦਾਂ ਆਮ ਸਾਹੀਵਾਲ ਹੁੰਦੀਆਂ ਉਹ ਤੇ ਪੂਰੀਆਂ ਗਰਮ ਹੁੰਦੀਆਂ ਨਾ, ਇਹ ਪੂਰੀ ਸੀਲਸ ਲਾ ਕੇ ਠੰਡੀ ਆ, ਲੱਤ ਨਹੀਂ ਚੱਕਦੀ ਇੱਥੇ ਵੀ।
ਹਾਂਜੀ। ਕੋਈ ਬੱਚਾ ਨਿਆਣਾ ਪਾਉਣ ਦੀ ਲੋੜ ਨਹੀਂ ਪੈਂਦੀ।
ਮੈਂ ਨਾ ਭਾਵੇਂ ਨਿਆਣਾ ਪਾਵੇ ਕੋਈ ਨਾ ਪਾਵੇ, ਉੱਦਾਂ ਵੱਛੀ ਛੱਡ ਕੇ ਉੱਦਾਂ ਚੋਲੇ ਕੋਈ।
ਹਾਂਜੀ, ਖੋਲ੍ਹ ਵੀਰ ਦਿਖਾ ਦਈਏ।
ਲਓ ਜੀ।
ਆ ਦਰਮਿਆਨੀ ਹਾਈਟ ਆ ਦੋਸਤੋ, ਮੀਡੀਅਮ ਹਾਈਟ ਦੇ ਵਿੱਚ ਆ, ਸਾਹੀਵਾਲ ਵੈੜ ਆ। ਮਗਰ ਵੀ ਜਿਹੜੀ ਦੋਸਤੋ ਫੀਮੇਲ ਕਾਫ ਆ, ਸਾਹੀਵਾਲ ਦੇ ਵਿੱਚ ਫੀਮੇਲ ਕਾਫ ਆ, ਪਿਓਰਿਟੀ ਉਹਦੇ ਵਿੱਚ ਵੀ ਪੂਰੀ ਆ, ਠੀਕ ਆ। ਜਾਤ ਵੱਲੋਂ ਦੇਖੀਏ ਤੇ ਜਾਤ ਪਾਤ ਵਿੱਚ ਜਿਹੜੀ ਦੋਸਤੋ ਇਹ ਸਾਹੀਵਾਲ ਵੈੜ ਹੈਗੀ ਆ, ਪਿਓਰਿਟੀ ਵਿੱਚ ਫੁੱਲ ਆ, ਠੀਕ ਆ। ਹਾਈਟ ਮੀਡੀਅਮ ਆ, ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ। ਵੀਰਾਂ ਦਾ ਵੀ ਚੌਦਾਂ ਪੰਦਰਾਂ ਲੀਟਰ ਜਿਹੜਾ ਦੁੱਧ ਆ ਚਵਾਉਣਾ ਚਾਹੀਦਾ ਇਸ ਵੈੜ ਨੂੰ। ਆ ਕਰੋ ਚੈੱਕ। ਬਾਕੀ ਦੋਸਤੋ ਤੁਸੀਂ ਸਮੇਂ-ਸਮੇਂ ਦੇ ਨਾਲ ਜਿਹੜਾ ਸੰਪਰਕ ਬਣਾ ਕੇ ਰੱਖ ਸਕਦੇ ਹੋ। ਤੁਹਾਡੀ ਅੱਗੋਂ ਓਨਰ ਦੀ ਰਿਸਪੌਂਸਿਬਿਲਟੀ ਤੇ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਜਿਹੜਾ ਪਸ਼ੂ ਕੋਈ ਵੀ ਆ ਖਰੀਦਣਾ ਚਾਹੁੰਦੇ ਹੋ ਖਰੀਦ ਸਕਦੇ ਹੋ। ਵਹਿੜਾਂ ਨੋਰਮਲ ਇਸ ਘਰੇ ਆਉਂਦੀਆਂ ਰਹਿੰਦੀਆਂ ਨੇ, ਮੱਝਾਂ ਤੇ ਵਹਿੜਾਂ ਜਿਹੜੀਆਂ ਨੋਰਮਲ ਇਸ ਘਰੇ ਆਉਂਦੀਆਂ ਰਹਿੰਦੀਆਂ ਨੇ। ਸਮੇਂ-ਸਮੇਂ ਦੇ ਨਾਲ ਤੁਸੀਂ ਸੰਪਰਕ ਬਣਾ ਕੇ ਰੱਖ ਸਕਦੇ ਹੋ, ਠੀਕ ਆ। ਸਾਹੀਵਾਲ ਦੀ ਵਹਿੜ ਤੋਂ ਬਾਅਦ ਇੱਕ ਹੋਰ ਜਿਹੜੀ ਅਗਲੀ ਵਹਿੜ ਤੁਹਾਨੂੰ ਦਿਖਾਵਾਂਗੇ, ਠੀਕ ਆ। ਇਹ ਵੀ ਕ੍ਰੋਸ ਅੰਗ ਦੇ ਵਿੱਚ ਆ, ਤੇ ਇਹ ਫਿਰ ਕ੍ਰੋਸ ਅੰਗ ਬਾਈ ਥੋੜਾ ਆ ਗਿਆ ਐਚ ਐਫ ਦਾ, ਸਾਹੀਵਾਲ ਦਾ ਵੀ ਆ ਗਿਆ।
ਇਹ ਹਾਂਜੀ, ਐਚ ਐਫ ਨਾਲ ਕ੍ਰੋਸ ਆ ਭਾਜੀ ਇਹ, ਠੀਕ ਹੈ ਜੀ।
ਠੀਕ ਹੈ ਜੀ,
ਤੇ ਇਹ ਦੂਜਾ ਸੂਆ ਸੂਣ ਜਾ ਰਹੀ ਆ ਭਾਜੀ।
ਓਕੇ ਜੀ।
ਸਤਾਰਾਂ ਕਿਲੋ ਦੀ ਗਰੰਟੀ ਨਾਲ ਬਾਈ ਨੇ ਆਪਾਂ ਨੂੰ ਵੈੜ ਦਿੱਤੀ ਆ। ਜਿਹੜੀ ਆ ਵੈੜ ਹੈ ਸਤਾਰਾਂ ਕਿਲੋ ਗਰੰਟੀ ਦਿੱਤੀ ਬੰਦੇ ਆਪਣੇ ਨੂੰ, ਸਤਾਰਾਂ ਕਿਲੋ ਦੀ।
ਸਤਾਰਾਂ ਕਿਲੋ ਦੀ ਸੂਆ ਕਿੰਨਵਾਂ ਸੂਣ ਜਾ ਰਹੀ ਹੈ ਜੀ?
ਇਹਦੇ ਇਹ ਦੂਜੇ ਸੂਣੀ ਆ ਭਾਜੀ, ਦਿਨ ਲੈ ਜਾਓ, ਇਹ ਹਫਤਾ ਲੈ ਜਾਓ, ਬਾਕੀ ਬੰਨ ਖੁਣੋ ਦਾ ਕਾਹਨੂੰ ਗੱਲਾਂ।
ਦਿਨ ਲੈ ਜੂ ਜੀ। ਹੂੰ,
ਲਓ ਜੀ, ਬਿਲਕੁਲ ਹੀ ਸੀਸ ਲੱਗ ਵੇਖ ਲਓ,
ਆ ਕਰੋ ਚੈੱਕ ਜੀ। ਲੈ ਵੀ ਇਹ ਤਾਂ ਪੈਰ ਨਹੀਂ ਪੁੱਟਦੀ ਪਈ। ਆ ਲਓ, ਜਿਹੜੇ ਬੰਨੇ ਮਰਜ਼ੀ ਹੱਥ ਨਹੀਂ, ਲੈ ਜਿਵੇਂ ਮਰਜ਼ੀ ਝੂਟੇ ਜੀ ਆ।
ਇਹ ਭਾਵੇਂ ਪੈਰ ਪੁੱਟਿਆਂ ਦੇ ਬਿਨਾਂ ਪੁੱਟੂਗੀ।
ਵੇਖੋ, ਲਓ ਵੀ ਦੋਸਤੋ ਕਰੋ ਚੈੱਕ, ਠੀਕ ਆ। ਕ੍ਰੋਸ ਅੰਗ ਦੇ ਵਿੱਚ ਆ ਸਾਹੀਵਾਲ ਤੇ ਐਚ ਐਫ ਦਾ ਜਿਹੜਾ ਦੋਸਤੋ ਕ੍ਰੋਸ ਅੰਗ ਆ, ਠੀਕ ਆ। ਤੇ ਵੀਰਾਂ ਦਾ ਵੀ ਆਪਾਂ ਨੂੰ ਘੱਟੋ ਘੱਟ ਵੀ ਸਤਾਰਾਂ ਲੀਟਰ ਦੀ ਗਰੰਟੀ ਕਹਿ ਕੇ ਅੱਗੋਂ ਚਲੋ ਲਈ ਹੈਗੀ ਆ। ਬਾਕੀ ਪੰਡਾ ਪਾ ਲੈਣੀਆਂ ਕਰਮਾਂ ਵਾਲੀ ਨੇ ਜੇਕਰ ਦੋਸਤੋ ਹਫਤਾ ਦਸ ਦਿਨ ਨਹੀਂ ਸੂੰਦੀ ਜੀ। ਆ ਕਰੋ ਚੈੱਕ ਜੀ, ਠੀਕ ਆ। ਵਧੀਆ ਪਸ਼ੂ ਧਨ ਆ ਦੋਸਤੋ, ਠੀਕ ਆ। ਤੇ ਹਾਈਟ ਜਿਹੜੀ ਆ ਬੇਸ਼ੱਕ ਦਰਮਿਆਨੀ ਹਾਈਟ ਆ, ਮੀਡੀਅਮ ਹਾਈਟ ਦੇ ਵਿੱਚ ਆ, ਪਰ ਕੁਆਲਿਟੀ ਚੰਗੀ ਆ, ਠੀਕ ਆ। ਆ ਕਰੋ ਚੈੱਕ ਜੀ।
ਆਹ ਕਰੋ ਚੈੱਕ ਜੀ, ਠੀਕ ਹੈ, ਠੀਕ ਆ। ਬਾਕੀ ਦੋਸਤੋ ਰੇਟ ਜੋ ਭਾਅ ਪੜਤਾ ਜੋ ਬਾਜ਼ਾਰ ਚੱਲਦਾ ਉਸ ਦੇ ਹਿਸਾਬ ਨਾਲ ਹੀ ਹੋਵੇਗਾ, ਕੋਈ ਇਹ ਨਹੀਂ ਹੋਵੇਗਾ ਵੀ ਜੇ ਰੇਟ ਨਹੀਂ ਦੱਸਣ ਦੇ, ਕਿਉਂਕਿ ਇੱਕ ਵਪਾਰੀਆਂ ਦਾ ਸੋਚਿਆ ਜਾਂਦਾ ਵੀ ਜਾਂ ਤਾਂ ਉਹਨਾਂ ਵੀ ਅੱਗੇ ਪਸ਼ੂ ਲਿਜਾ ਕੇ ਅੱਗੇ ਸੇਲ ਕਰਨਾ ਹੁੰਦਾ।
ਲਓ ਭਾਈ, ਇੱਧਰ ਚੈੱਕ ਕਰੋ ਇਹਦੇ ਥਣਾਂ ਦੀ ਕੁਆਲਿਟੀ ਦੇਖੋ, ਅਡਰ ਦੀ ਕੁਆਲਿਟੀ ਚੈੱਕ ਕਰੋ, ਲੈਗ ਸਕੋਰ ਚੈੱਕ ਕਰੋ ਉਹਦਾ ਕੀ ਆ। ਇਹ ਹਫਤਾ ਇੱਕ ਕੱਚੀ ਕੱਚੀ ਆ ਬਸ, ਬੰਨ ਖੁਣੋਂ ਕਮਾਲਾਂ ਕਰਦੀ ਇਹ ਵੀ। ਥਣ ਬਹੁਤ ਸੋਹਣਾ ਲੱਗਾ ਇਹਨੂੰ।
ਲਓ ਵੀ ਠੀਕ ਆ, ਵੈੜ ਚੰਗੀ ਹੈ ਦੋਸਤੋ, ਬੇਸ਼ੱਕ ਖਰੀਦਣ ਦੇ ਲਈ ਤੁਸੀਂ ਸੰਪਰਕ ਕਰਨਾ, ਨੰਬਰ ਲਗਾਤਾਰ ਸਕਰੀਨ ਤੇ ਚੱਲ ਰਹੇ ਆ। ਇਸ ਤੋਂ ਬਾਅਦ ਇੱਕ ਹੋਰ ਆਪਾਂ ਤੁਹਾਨੂੰ ਐਚ ਐਫ ਦੀ ਵੈੜ ਦਿਖਾਵਾਂਗੇ, ਠੀਕ ਆ, ਕ੍ਰੋਸ ਅੰਗ ਦੇ ਵਿੱਚ ਹੋਵੇਗੀ। ਤੇ ਬਾਈ ਨਿਤਿਨ, ਕੀ ਵੀਰੇ ਦੀ ਡਿਟੇਲ ਹੁਣ?
ਇਹ ਡਿਟੇਲ ਇਦਾਂ ਭਾਜੀ, ਦੂਜਾ ਸੂਆ ਸੂਣ ਜਾ ਰਹੀ ਆ।
ਅੱਛਾ ਜੀ।
ਇਹ ਵੀ ਹਿਸਾਬ ਨਾਲ ਜੇ ਹਫਤਾ ਇੱਕ ਕੱਚੀ ਆ, ਕਿਉਂਕਿ ਇਹਦੇ ਵੱਟ ਲੰਮਾ ਉਹਦੇ ਵੱਛੀ ਨੂੰ।
ਹੂੰ
ਥਣ ਥੁਣ ਬੜਾ ਸੋਹਣਾ ਲੱਗਾ ਇਹਨੂੰ।
ਠੀਕ ਹੈ,
ਪਹਿਲਾਂ ਥੱਲੋਂ ਸੋਲਾਂ ਕਿਲੋ ਸਤਾਰਾਂ ਕਿਲੋ ਰਹੀ ਹੈ, ਐਤਕੀ ਜ਼ਿਆਦਾ ਨਹੀਂ ਤੇ ਆਪਾਂ ਅਠਾਰਾਂ ਉੱਨੀ ਕਿਲੋ ਕਹਿ ਸਕਦੇ ਹਾਂ ਵੀ ਇੰਨਾ ਦੁੱਧ ਦੇਣਾ ਚਾਹੀਦਾ ਇਹਨੂੰ, ਕਿਉਂਕਿ ਅਡਰ ਦੀ ਕੁਆਲਿਟੀ ਹਿਸਾਬ ਨਾਲ ਵੇਖੀਏ ਆਪਾਂ, ਚਾਲ ਢਾਲ ਵੇਖੀਏ, ਥਣ ਥੁਣ ਵੇਖੀਏ, ਉਹਦੇ ਹਿਸਾਬ ਨਾਲ ਇਹਨਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਕਿਲੋ ਦੁੱਧ ਇਹਨੂੰ ਕੁਛ ਨਹੀਂ ਕਹਿੰਦਾ।
ਠੀਕ ਹੈ ਜੀ। ਸੁਬਾ ਦੂਜਾ ਸੂਣ। ਹੂੰ
ਬਾਕੀ ਜਿੱਦਾਂ ਗਾਂਹ ਦੇਣ ਆਉਣ ਵਾਲੇ ਆ, ਉਹਦੇ ਹਿਸਾਬ ਨਾਲ ਇਹ ਵੀ ਪੂਰੀ ਪਰਫੈਕਟ ਆ।
ਜੀ ਜੀ ਆਹ ਕੱਢ ਕੇ ਬਾਹਰ ਨੂੰ ਆਪਾਂ ਦਿਖਾਉਣੀ ਇੱਧਰ। ਆਹ ਲਓ ਵੀ ਦੋਸਤੋ, ਕਰੋ ਚੈੱਕ। ਹਵਾਨੇ ਦੀਆਂ ਢਿੱਲਾਂ ਢੁੱਲਾਂ ਦੱਸਦੀਆਂ ਵੀ ਸਮਾਂ ਲੈ ਜੂਗੀ, ਠੀਕ ਆ। ਜਿਵੇਂ ਵੀਰ ਨੇ ਕਿਹਾ ਵੀ ਸਮਾਂ ਲੈ ਜੂਗੀ ਤੇ ਸਮਾਂ ਦੋਸਤੋ ਲੈ ਜੂਗੀ, ਠੀਕ ਆ। ਲੜ ਲੁੜ ਹਜੇ ਬੇਸ਼ੱਕ ਤੁਸੀਂ ਵੇਖ ਲਓ ਵੀ ਖਿੱਚਣੇ ਆ। ਤੇ ਆਹ ਅਡਰ ਦੀ ਕੁਆਲਿਟੀ ਜੇ ਵਹਿੜ ਜਿਹੜੀ ਆ ਦੋਸਤੋ, ਹਾਈਟ ਵੱਲੋਂ ਦੇਖੀਏ ਤੇ ਪੂਰੀ ਹਾਈਟ ਆ, ਠੀਕ ਆ। ਵੱਡੀਆਂ ਵਹਿੜਾਂ ਦੇ ਵਿੱਚ ਨਾਰਮਲੀ ਆਪਾਂ ਗੱਲ ਕਰੀਏ, ਵੱਡੀਆਂ ਵਹਿੜਾਂ ਦੇ ਵਿੱਚ ਪੈਂਦੀ ਆ, ਠੀਕ ਆ।
ਜੀ ਵਹਿੜਾਂ ਦੋਵੇਂ ਪੂਰੀਆਂ ਸਾਫ ਸੁਥਰੀਆਂ ਸ਼ਾਨਦਾਰ ਆ।
ਹੂੰ ਨਹੀਂ ਚੰਗੀ ਕੁਆਲਿਟੀ ਹੈ ਬਾਈ। ਬਾਕੀ ਬਾਈ ਤਿੱਪਣ ਤੁੱਪਣ ਤੇ ਤੁਸੀਂ ਆਪਦੀ ਤਸੱਲੀ ਕਰਕੇ ਲੈ ਕੇ ਆਏ ਜੇ ਵੀ ਐ ਪੂਰੇ ਵਰਦੇ ਫੁਰਦੇ ਥਣ ਚੇਪਾ ਚੂਪਾ ਪੂਰਾ, ਠੀਕ ਹੈ।
ਸਾਡੀ ਤਸੱਲੀ ਪੂਰੀ ਆ। ਕੋਈ ਜਿਹੜਾ ਮੈਂ ਕਹਿੰਦਾ ਪੂਰਾ ਸਾਡੀ ਤਸੱਲੀ ਪੂਰੀ ਆ, ਕੋਈ ਜਿਹੜਾ ਵੀਰ ਭਰਾ ਲੈਣ ਆਉਣਾ ਉਹ ਆਪਦੀ ਤਸੱਲੀ ਕਰੇ,
ਉਹ ਆਪਣੇ ਤਾਂ ਮਤਲਬ ਤੁਹਾਡੇ ਘਰ ਪਹੁੰਚ ਕੇ ਤਸੱਲੀ ਕਰੇ ਆਪਦੀ ਬਈ, ਹਨਾ।
ਪੂਰੀ ਕਰੇ। ਇੱਕ ਜੇ ਆ ਭਾਜੀ ਅਖੀਰਲੀ ਆਪਾਂ ਇਹੋ ਬੇਨਤੀ ਕਰਦੇ ਆ, ਪਿਛਲੀ ਹਰ ਵੀਡੀਓ 'ਚ ਵੀ ਕਰਦੇ ਆ ਤੇ ਇਸ 'ਚ ਵੀ ਇਹੋ ਕਰਾਂਗੇ, ਜਿਹੜਾ ਤੇ ਡੰਗਰ ਸੂਇਆ ਉਹਦੀ ਤਸੱਲੀ ਕਰੋ ਆਪਦੀ ਦੋ ਟਾਈਮ ਚਾਰ ਟਾਈਮ।
ਹੂੰ ਹੂੰ ਬਿਲਕੁਲ ਜੀ,
ਜਿਹੜਾ ਡੰਗਰ ਹੈ ਸੂਣ ਵਾਲਾ ਉਹਦੇ ਥਣਾਂ ਦੀ ਤਸੱਲੀ ਕਰੋ, ਠੀਕ ਹੈ?
ਬਿਲਕੁਲ ਬਿਲਕੁਲ
ਕਿਉਂਕਿ ਭਾਜੀ ਬਾਅਦ ਚ ਕੋਈ ਲਾਹਮੇ ਵਾਲੀ ਗੱਲ ਨਹੀਂ ਰਹਿ ਜਾਂਦੀ ਕਿ ਨਹੀਂ ਭਾਜੀ?
ਬਿਲਕੁਲ ਬਿਲਕੁਲ। ਨਿਤਿਨ ਬਾਈ, ਗੱਲ ਐ ਹੁੰਦੀ ਵੀ ਆਨਲਾਈਨ ਚਲੋ ਭੈਣ ਭਰਾ ਸੌਦਾ ਕਰਦੇ ਆ, ਹੁੰਦੇ ਵੀ ਰਹਿਣੇ ਆ, ਕਰਦੇ ਵੀ ਆ।
ਆਨਲਾਈਨ ਭਾਜੀ ਜਿਹੜੀਆਂ ਪਿਛਲੀ ਆਪਾਂ ਵੀਡੀਓ ਦੇ ਵਿੱਚ ਆਪਾਂ ਜਿੰਨੇ ਐਨੀਮਲ ਸੀਗੇ ਆਪਣੇ ਕੋਲ ਸੂਏ, ਉਹ ਸਾਰੇ ਆਨਲਾਈਨ ਹੀ ਉਹਨਾਂ ਦੀ ਮਿਲਕਿੰਗ ਹੋਈ ਆ।
ਹੂੰ ਬਿਲਕੁਲ
ਜਿਹੜੀਆਂ ਮੱਝਾਂ ਹੋ ਗਈਆਂ ਆਪਣੇ ਮਾਲਵੇ ਬਠਿੰਡੇ ਵਾਲੀ ਸਾਈਡ ਗਈਆਂ ਸੀ, ਤੇ ਉਹਨਾਂ ਦੀ ਸ਼ਾਮੀ ਮਿਲਕਿੰਗ ਕਰਾਤੀ, ਸਵੇਰੇ ਕਰਾਤੀ ਆ, ਤੇ ਉਹ ਗਿਆਰਾਂ ਵਜੇ ਨੂੰ ਆਪਣੀਆਂ ਮੱਝਾਂ ਲੈ ਗਏ ਸੀ।
ਬਿਲਕੁਲ ਬਿਲਕੁਲ।
ਠੀਕ ਹੈ ਭਰਾ।
ਹਾਂਜੀ
ਇਸ ਤੋਂ ਬਾਅਦ ਇੱਕ ਲਾਸਟ ਐਂਡ ਫਾਈਨਲ ਤੇ ਜਿਹੜੀ ਵਹਿੜ ਆਪਾਂ ਦਿਖਾਉਣੀ ਹੈ ਤੁਹਾਨੂੰ, ਇਹ ਸੂਈ ਸਵਾਈ ਆ, ਵੱਡੇ ਕੱਦ ਕੱਦ ਦੇ ਵਿੱਚ ਆ। ਜੇ ਪਿਓਰਿਟੀ ਵਿੱਚ ਵੇਖੀ ਤੇ ਐਚ ਐਫ ਦੀ ਵਹਿੜ ਆ, ਠੀਕ ਆ।
ਹਾਂਜੀ।
ਤੇ ਇਹਦਾ ਵੀਰ ਜੀ ਹੁਣ ਤੱਕ ਦਾ ਕੀ ਰਿਕਾਰਡ ਹੈਗਾ ਵੀ ਕਿੰਨੇ ਦਿਨ ਹੋ ਗਏ ਸੂਈ ਨੂੰ, ਸੂਆ ਕਿੰਨਵਾਂ?
ਇਹ ਇਹਦਾ ਭਾਜੀ ਇਹ ਹੈਗੀ ਆਪ ਹੈਗੀ ਆ ਡੈਨਮਾਰਕ ਚਾਲੀ ਇੱਕ ਸੌ ਵੀਹ ਦੀ ਵੱਛੀ ਆ ਇਹ।
ਠੀਕ ਹੈ ਜੀ, ਠੀਕ ਹੈ ਜੀ, ਬਿਲਕੁਲ
ਹਾਂਜੀ, ਇਹ ਦੂਜੇ ਸੂਏ ਸੂਈ ਆ, ਚੌਕ ਦੇ ਦੰਦਾਂ ਦੇ ਵਿੱਚ ਆ ਹਜੇ।
ਠੀਕ ਹੈ ਜੀ,
ਹਾਂਜੀ, ਤੇ ਰਾਤੀ ਸੂਈ ਆਪਣੇ ਕੋਲ। ਤੇ ਸੀਮਨ ਦਾ ਇਹਦਾ ਪਤਾ ਨਹੀਂ ਕਿਹੜਾ ਲੱਗਾ, ਪਰ ਜਿਸ ਹਿਸਾਬ ਨਾਲ ਆਪਾਂ ਵੱਛੀ ਦਾ ਕਲਰ ਵੇਖੀਏ, ਵੱਛੀ ਪਲੀ ਪੁਲੀ ਬਹੁਤ ਆ, ਹਾਈਟ ਵਾਈਜ਼ ਵੀ ਬਹੁਤ ਜ਼ਿਆਦਾ ਵੱਡੀ ਆ।
ਠੀਕ ਹੈ ਭਰਾ। ਹਾਂ, ਇਹ ਜਿਵੇਂ ਇਹ ਇਹ ਜਿਵੇਂ ਆਇਰ ਸ਼ਹਿਰ ਚ ਆ ਗਈ ਹੈ।
ਐਰ ਸ਼ਹਿਰ ਚ ਆ ਗਈ। ਹਾਂਜੀ,
ਹਾਂ, ਆਇਰ ਸ਼ਹਿਰ ਦੀ ਵੱਛੀ ਆਪਾਂ ਕਹਿ ਸਕਦੇ ਜੇ, ਉਹ 'ਚ ਰੰਗ ਢੰਗ ਜਿਹਾ।
ਬਹੁਤ ਸੋਹਣਾ ਵੱਛੀ, ਬਹੁਤ ਜ਼ਿਆਦਾ ਬਰੀਡ ਵਾਲੀ ਵੱਛੀ ਦਿੱਤੀ, ਐਰ ਸ਼ਹਿਰ ਦਿੱਤੀ ਆ। ਬਾਕੀ ਜਿਹੜਾ ਕੋਈ ਸਾਂਭ ਲਏ ਤੇ ਕਿਸਮਤ ਉਹਦੀ ਉਹਦੇ ਨਾਲ।
ਠੀਕ ਹੈ ਬਈ, ਠੀਕ ਆ।
ਇਹ ਚੌਕ ਦੇ ਦੰਦ ਹਜੇ ਬਾਈ, ਇਹ ਚੌਕ ਦੇ ਦੰਦਾਂ ਦੇ ਵਿੱਚ ਆ, ਛਿੱਗੀ ਹੋਈ ਨਹੀਂ ਅਜੇ।
ਬਰਾਬਰ ਨਹੀਂ ਕੀਤੇ, ਬਰਾਬਰ ਤੇ ਨਹੀਂ ਕੀਤੇ ਗਏ ਚੌਂਕ ਦੇ ਬਰਾਬਰ ਤੇ ਨਹੀਂ,
ਹਾਂਜੀ, ਨਹੀਂ ਨਹੀਂ ਬਰਾਬਰ ਹੋ ਬਰਾਬਰ ਹੋ ਗਿਆ, ਛਿੱਗੀ ਹੋਈ ਨਹੀਂ ਅਜੇ ਪੂਰੀ ਮੂੰਹ।
ਛਿੱਗੀ ਨਹੀਂ ਹੋਏਗੀ ਹੈਂ। ਉਹ ਚੱਕ ਲੈ, ਬਰਾਬਰ ਹੋ ਗਏ ਆ।
ਹਾਂਜੀ, ਇਹ ਰਾਤੀ ਸੂਈ ਆ ਭਾਜੀ।
ਆਹ ਕਰੋ ਚੈੱਕ ਯਾਰ, ਕਮਾਲਾਂ ਕਰੀ ਬੈਠੀ ਆ, ਵੇਖੋ, ਆਹ ਵੇਖੋ ਹੈ ਵੀ ਕੱਲੀਆਂ ਕਹਿਣ ਦੀਆਂ ਗੱਲਾਂ ਨਹੀਂ ਵੀ ਮਿੱਤਰੋ, ਐ ਵੀ ਪੰਡਾ ਪਾਈਆਂ। ਵੇਖੋ, ਆਹ ਵੇਖੋ, ਆਹ ਵੇਖੋ ਜੀ,
ਲਓ ਜੀ, ਲਓ ਜੀ।
ਹੈ ਵੀ ਇਹ ਨਹੀਂ ਵੀ ਕੋਈ ਠੀਕ ਆ ਕਿਵੇਂ ਐਵੇਂ ਵੀ ਕੱਲਾ ਕਿ ਜਰਸੀ ਨੂੰ ਕਿਤੇ ਕਹਿ ਦੇਣਾ ਵੀ ਸੀਲ ਸਾਊ ਆ, ਵੀ ਐਚ ਐਫ ਦੇ ਵਿੱਚ ਵੀ ਅਸੀਲ ਪੁਣਾ ਵੇਖੋ ਪੂਰਾ ਹੈਗਾ, ਜਿਵੇਂ ਮਰਜ਼ੀ ਜਿਹੜੇ ਬੰਨੇ ਮਰਜ਼ੀ ਹੱਥ ਉੱਤੇ ਲਾਈਓ।
ਇਹ ਭਾਜੀ ਦੋ ਦੋ ਫੁੱਟ ਲੱਤਾਂ ਜੋੜਦੀ ਨਹੀਂ ਆ ਥੱਲੇ, ਡੇਢ ਫੁੱਟ ਤੇ ਮਾਮੂਲੀ ਆ।
ਅੱਛਾ, ਹੂੰ
ਜਿੱਦਣ ਵੇਖਿਓ ਹਿਸਾਬ ਨਾਲ ਪੂਰੇ ਅਜੇ ਦੁੱਧ ਤੇ ਖਰੀ ਆ ਗਈ, ਤੇ ਲੱਤਾਂ ਇਹਦੇ ਕੋਲ ਦੋ ਦੋ ਫੁੱਟ ਜੁੜਨੀਆਂ ਹੀ ਨਹੀਂ ਆ।
ਹੂੰ ਹੂੰ ਹੂੰ
ਡੇਢ ਡੇਢ ਫੁੱਟ ਤੇ ਅਜੇ ਵੀ ਲੱਤਾਂ ਦੀਆਂ ਲੱਤਾਂ ਦੇ ਵਿੱਚ ਡਿਫਰੈਂਸ ਹੈਗਾ।
ਹੂੰ ਆਹ ਕਰੋ ਚੈੱਕ ਜੀ।
ਬਾਕੀ ਥਣ ਥੁਣ ਵੇਖੋ,
ਇਹ ਜਿਹੜਾ ਬਹਿਣੀ ਵਾਲੇ ਪਾਸੇ ਤੋਂ ਮੈਂ ਤੁਹਾਨੂੰ ਦਿਖਾ ਰਿਹਾ ਦੋਸਤੋ, ਮੁੱਠੀ ਵਾਲਾ ਥਣ ਆ ਤੇ ਬਿਲਕੁਲ ਸਪੇਸ ਅੰਦਰ ਤੁਸੀਂ ਵੇਖੋਗੇ ਵੀ ਗਿੱਠਾਂ ਦੀਆਂ ਗਿੱਠਾਂ ਵੇਖੋ, ਆਹ ਮਰਲਿਆਂ ਦੇ ਮਰਲੇ ਵੇਖੋ। ਆਹ ਕਰੋ ਚੈੱਕ, ਆਹ ਕਰੋ ਜੀ, ਇਹ ਆਹ ਦੇਖੋ ਕਿਉਂ ਬਣਦੀ ਹੈ ਗੱਲ ਦੋਸਤੋ, ਠੀਕ ਆ। ਵੈੜ ਜਿਹੜੀ ਆ ਦੋਸਤੋ ਵੀ ਹਜੇ ਚਵਾਈ ਇਹਦੀ ਨਿਤਨ ਹੋਣੀ ਆ, ਠੀਕ ਆ।
ਹੋਣੀ ਆ ਚੋਈ ਇਹਦੀ। ਸੁਬਾਹ ਚੋਈ, ਸਵੇਰੇ ਆਪਾਂ ਸੱਤ ਕੁ ਵਜੇ ਚੋਈ ਸੀ, ਕੋਈ ਸਾਢੇ ਛੇ ਸੱਤ ਕਿਲੋ ਇਹ ਬੋਲਾ ਚੋਇਆ ਇਹਦੇ ਥੱਲੇ।
ਹੂੰ ਹੂੰ ਹੂੰ
ਸਵੇਰੇ ਇੱਕ ਹੀ ਚੋਈ ਹੋਈ ਹੈ, ਇਹ ਦੂਜੀ ਹੋਣ ਜਾ ਰਹੀ ਹੈ।
ਹੋਣੀ ਆ।
ਹਾਂਜੀ, ਹੋਣੀ ਹੈ ਜੀ।
ਲਓ ਵੀ ਦੋਸਤੋ, ਚਵਾਈ ਤੁਸੀਂ ਦੋ ਟਾਈਮ ਕਰ ਲਿਓ, ਜਿਹੜਾ ਪਸ਼ੂ ਖਾਸ ਤੌਰ ਤੇ ਵੀਰ ਦੇ ਘਰੇ ਸੋਇਆ ਤਿੰਨ ਟਾਈਮ ਕਰ ਲਿਓ। ਵੱਛੀ ਵੀ ਜਿਹੜੀ ਦੋਸਤੋ ਵੱਡੀ ਵੈੜ ਦੇ ਬਰਾਬਰ ਹੀ ਆ, ਵੇਖੋ ਵੀ ਕੱਲੀ ਕਹਿਣ ਦੀ ਗੱਲ ਨਹੀਂ।
ਲਓ ਭਾਜੀ, ਵੱਛੀ ਬਹੁਤ,
ਬਾਕੀ ਜਿਹੜੀ ਟੇਲ ਹੈਗੀ ਆ, ਟੇਲ ਦੀ ਤੁਸੀਂ ਕੁਆਲਿਟੀ ਵੇਖੋ, ਬਿਲਕੁਲ ਜਿਹੜੀ ਆ ਖੁੱਚਾਂ ਤੋਂ ਬਿਲਕੁਲ ਤਾਂ ਹੈਗੀ ਆ ਤਿੰਨ ਦੋ ਤਿੰਨ ਇੰਚ। ਆਹ ਵੇਖੋ ਕੁਆਲਿਟੀ ਵਧੀਆ,
ਬਾਕੀ ਵੱਛੀ ਬਹੁਤ ਵੱਡੀ ਦਿੱਤੀ ਇਹਨੇ।
ਨਹੀਂ ਚੰਗੀ ਕੁਆਲਿਟੀ ਬਈ ਓਵਰਆਲ। ਤੇ ਆਪਾਂ ਖੋਲ ਕੇ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਆ, ਆ ਬਾਹਰ ਕੱਢ ਲੈਣੇ ਇੱਧਰ ਦੋਸਤੋ ਚੈੱਕ। ਲਓ ਵੀ ਦੋਸਤੋ ਕਰੋ ਚੈੱਕ, ਬਣਦੀ ਪਈ ਗੱਲ ਕਿ ਨਹੀਂ, ਠੀਕ ਆ। ਹਵਾਨਾ ਲੈ ਕੇ ਜਿਹੜਾ ਵਹਿੜ ਤੋਂ ਆ, ਵਹਿੜ ਆਪ ਵੀ ਬਹੁਤ ਵੱਡੀ ਆ ਤੇ ਹਵਾਨਾ ਵੀ ਚੰਗਾ ਵਧੀਆ ਨਿੱਗਰ ਆ। ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਵਹਿੜ ਵੱਡੀ ਹੈ ਦੋਸਤੋ, ਵੱਡੀਆਂ ਵਹਿੜਾਂ ਦੇ ਵਿੱਚ ਗਿਣਤੀ ਆ। ਤੇ ਨਿਤਿਨ ਭਾ, ਕਿੰਨਾ ਕੁ ਵੈਸੇ ਮਿਲਕਿੰਗ ਪੀਕ ਲੈਵਲ ਦੀ ਗੱਲ ਕਰੀਏ, ਕਿੰਨਾ ਕੁ ਚਵਾਉਣਾ ਚਾਹੀਦਾ? ਚਲੋ ਵਹਿੜ ਨੂੰ ਆਪਣਾ ਰੋਜ਼ ਕੰਮ ਤੁਹਾਡਾ ਵੀ ਵਹਿੜਾਂ ਪਸ਼ੂਆਂ ਦੇ ਵਿੱਚ ਰਹਿੰਦੇ ਹੋ।
ਆਰਡਰ ਦੇ ਹਿਸਾਬ ਨਾਲ ਵੇਖੀਏ ਤੇ ਭਾਜੀ, ਕਿਉਂਕਿ ਇਹਦੀ ਜਿਹੜੀ ਪਹਿਲੇ ਪਹਿਲੇ ਲੈਕਟੇਸ਼ਨ ਦੇ ਵਿੱਚ ਇਹਦੀ ਮਿਲਕਿੰਗ ਹੋਈ ਜਿਹੜੀ, ਠੀਕ ਹੈ, ਉਹ ਹੋਈ ਆ ਭਾਜੀ ਤੇਈ ਚੌਵੀ ਕਿਲੋ ਦੀ, ਤੇਈ ਹੋਵੇ ਚੌਵੀ, ਤੇਈ ਚੌਵੀ ਇੱਥੇ ਰਹੀ ਆ, ਤੇ ਲਈ ਵੀ ਆਪਣੇ ਖਾਸ ਬੰਦਿਆਂ ਕੋਲੋਂ ਹੀ ਆ।
ਹੂੰ ਤੇਈ ਤੋਂ ਚੌਵੀ ਕਿਲੋ। ਹੂੰ ਹੂੰ ਹਾਂਜੀ।
ਹਾਂਜੀ, ਤੇ ਜੇ ਹਿਸਾਬ ਨਾਲ ਭਾਜੀ ਹੁਣ ਆਰਡਰ ਤਿਆਰ ਕੀਤਾ ਉਹਨੇ, ਤੇ ਬਾਕੀ ਅਜੇ ਵੇਖੋ ਇਹਨੂੰ ਮਾਮੂਲੀ ਆ ਪੱਚੀ ਛੱਬੀ ਕਿਲੋ ਰਮਾਨ ਨਾਲ ਦੁੱਧ ਦੇਣਾ ਚਾਹੀਦਾ।
ਹੂੰ ਬਿਲਕੁਲ ਜੀ, ਅਜਿਹੋ ਜਿਹਾ ਢਾਂਚਾ ਲੱਗਾ ਹੈਗਾ, ਠੀਕ ਹੈ।
ਲੈਗ ਸਕੋਰ ਭਾਈ ਚੈੱਕ ਕਰੋ, ਲੱਤਾਂ ਦੇ ਵਿੱਚ ਡਿਸਟੈਂਸ ਚੈੱਕ ਕਰੋ, ਆਰਡਰ ਦੀ ਕੁਆਲਿਟੀ ਚੈੱਕ ਕਰੋ, ਥਣ ਦੀ ਚੈੱਕ ਕੁਆਲਿਟੀ ਚੈੱਕ ਕਰੋ, ਹਾਈਟ ਵਾਈਜ਼ ਵੇਖੋ, ਫੇਸ ਕੁਆਲਿਟੀ ਵੇਖੋ, ਇਹੋ ਹੀ ਹੋ ਸਕਦਾ ਭਾਜੀ।
ਬਿਲਕੁਲ, ਜਿਵੇਂ ਬਿਲਕੁਲ। ਹੂੰ ਠੀਕ ਆ, ਬਿਲਕੁਲ ਜੀ। ਜਿਹੜੇ ਖਾਸ ਤੌਰ ਤੇ ਵੀਰਾਂ ਨੇ ਖਰੀਦਣੀ ਹੈ ਨਾ, ਜਿਹੜੇ ਵੀਰ ਵੀ ਸਮਝ ਰੱਖਦੇ ਆ, ਉਹਨੂੰ ਪਤਾ ਲੱਗ ਜਾਣਾ ਹਰ ਇੱਕ ਚੀਜ਼ ਦੀ ਚੀਜ਼ ਵੇਖ ਕੇ ਵੀ ਹਰ ਇੱਕ ਚੀਜ਼ ਦੇ ਵਿੱਚ ਵੀ ਹਰ ਇੱਕ ਪਾਸੇ ਜਿਹੜੀ ਕੁਆਲਿਟੀ ਆ ਚੀਜ਼ 'ਚ। ਨਿਤਿਨ ਬਾਈ।
ਬਾਕੀ ਭਾਜੀ ਇਹ ਤੋਂ ਅੱਜ ਤੋਂ ਅੱਠ ਦਿਨਾਂ ਬਾਅਦ ਵੈੜ ਤੋਂ ਆਪਦਾ ਚੱਡਾ ਲੈ ਕੇ ਤੁਰਿਆ ਨਹੀਂ ਜਾਊਗਾ।
ਹਾਂਜੀ, ਬਿਲਕੁਲ ਜੀ।
ਹਾਂਜੀ, ਕਿਉਂਕਿ ਇਸ ਹਿਸਾਬ ਨਾਲ ਚੱਡਾ ਬਹੁਤ ਤਿਆਰ ਕੀਤਾ ਨੇ। ਅਡਰ ਦੀ ਕੁਆਲਿਟੀ ਵੇਖੋ, ਹਰ ਕੋਈ ਬੰਦਾ ਵੇਖ ਸਕਦਾ ਇਹਨੂੰ, ਤੇ ਸੀਲ ਸਲਾ ਕੇ ਨਹੀਂ ਭਾਵੇਂ ਇਹਨੂੰ ਕੋਈ ਬਹਿ ਕੇ ਜਵਾਬ ਚੋਲੇ।
ਹੂੰ ਹੂੰ
ਲਓ ਜੀ,
ਲਓ।
ਅਜੇ ਮਾੜੀ ਮੋਟੀ ਥੋੜੀ ਬਹੁਤੀ ਪਾ ਲਿਆ।
ਹੂੰ ਹੂੰ
ਲਓ ਜੀ,
ਆਹ ਦੇਖੋ ਜੀ, ਠੀਕ ਆ। ਤੇ ਠੀਕ ਆ ਨਿਤਿਨ ਬਾਈ, ਅੱਜ ਐਨੀਮਲ ਜਿਹੜੇ ਆਪਣੇ ਪੂਰੇ ਵੇਰਵੇ ਸਮੇਤ ਤਾਂ ਹੋ ਗਿਆ ਕਵਰ ਵੀਰੇ, ਤੇ ਇੱਕ ਸੰਪਰਕ ਨੰਬਰ ਆਪਣੇ ਜ਼ਰੂਰ ਦੱਸ ਦਿਓ ਵੀਰੇ।
ਹਾਂਜੀ ਹੋ ਗਏ ਜੀ। ਸੰਪਰਕ ਨੰਬਰ ਆਪਣਾ ਅਠਾਨਵੇਂ ਸੱਤ ਸੌ ਅਠਾਹਠ ਚੁਰਾਸੀ ਚਾਰ ਸੌ ਸੱਠ, ਤੇ ਆਪਣਾ ਸ਼ਹਿਰ ਖਾਸ ਪੱਟੀ ਆ, ਨੀਅਰ ਚੁਬਾਰਾ ਸਾਹਿਬ ਗੁਰਦੁਆਰਾ, ਪੱਟੀ ਦੇ ਕੋਲ ਹੀ, ਪੱਟੀ ਦੇ ਸ਼ਹਿਰ ਦੇ ਵਿੱਚ ਨੀਅਰ ਚੁਬਾਰਾ ਸਾਹਿਬ ਗੁਰਦੁਆਰਾ, ਤਹਿਸੀਲ ਵੀ ਪੱਟੀ ਪੈਂਦੀ ਇਹਨੂੰ ਤੇ ਜ਼ਿਲ੍ਹਾ ਵੀ ਤਰਨਤਾਰਨ ਪੈਂਦਾ।
ਹਾਂਜੀ, ਠੀਕ ਹੈ ਜੀ। ਹਾਂਜੀ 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 ਹਾਂਜੀ, ਬਿਲਕੁਲ।
ਬੇਨਤੀ ਇੱਕ ਇਹੋ ਹੀ ਆ, ਪਹਿਲੇ ਵੀ ਕੀਤੀ ਤੇ ਲਾਸਟ ਵੀ ਇਹੋ ਕਰਨ ਲੱਗਾ ਹੈ ਵੀ ਭਾਜੀ ਜਿਹੜਾ ਵੀ ਆਪਦਾ ਐਨੀਮਲ ਲੈਣ ਦਿਆ, ਠੀਕ ਹੈ, ਉਹ ਚਾਹੇ ਸੋਇਆ ਸੋਏ ਦੀ ਪਰਖ ਸੋਏ ਦੀ ਚਵਾਈ ਕਰੋ, ਇੱਕ ਟਾਈਮ ਕਰੋ, ਦੋ ਟਾਈਮ ਕਰੋ, ਤਿੰਨ ਟਾਈਮ ਕਰੋ, ਚਾਰ ਟਾਈਮ, ਸਾਨੂੰ ਇਸ ਚੀਜ਼ ਨਾਲ ਕੋਈ ਨਹੀਂ ਹੈ, ਠੀਕ ਹੈ।
ਹਾਂਜੀ, ਬਿਲਕੁਲ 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 ਬਿਲਕੁਲ
ਤੇ ਜਿਹੜਾ ਗੱਭਣ ਆ ਉਹਦੀ ਤੁਸੀਂ ਆਪਦੇ ਥਣਾਂ ਦੀ ਖਿੱਚ ਕੇ ਚੈੱਕ ਪਾਸ ਕਰੋ, ਜੇ ਪਾਸ ਆਉਂਦੀ ਹੈ ਤਾਂ ਗੇਟੋਂ ਕੱਢ ਲਓ, ਨਹੀਂ ਪਾਸ ਆਉਂਦੀ ਤਾਂ ਛੱਡ ਦਿਓ, ਸਾਨੂੰ ਕੋਈ ਗੱਲ ਨਹੀਂ, ਸਾਨੂੰ ਕੋਈ ਇਤਰਾਜ਼ ਨਹੀਂ ਇਹਦੇ 'ਚ।
ਠੀਕ ਆ।
ਹਾਂਜੀ,
ਸੋ ਦੋਸਤੋ, ਇਹ ਸਨ ਵੀਰ ਨਿਤਿਨ। ਕਹਿਣ ਦਾ ਭਾਵ ਇਹ ਹੈਗਾ ਵੀ ਜਿਹੜਾ ਦੋਸਤੋ ਜਿੰਨੇ ਵੀ ਵਪਾਰੀ ਵੀਰ ਨੇ, ਸਾਰੇ ਇੱਕੋ ਗੱਲ ਕਹਿੰਦੇ ਆ ਵੀ ਹਰ ਇੱਕ ਭੈਣ ਭਰਾ ਨੂੰ ਹੱਥ ਜੋੜ ਕੇ ਬੇਨਤੀ ਹੁੰਦੀ ਆ ਵੀ ਚੁਆਈ ਪੈਸੇ ਤੁਸੀਂ ਖਰਚ ਕਰਨੇ ਆ, ਆਪਣਾ ਹੱਕ ਸਮਝ ਕੇ ਜਿਹੜੀ ਚੁਆਈ ਆ ਦੋ ਟਾਈਮ ਦੀ, ਤਿੰਨ ਟਾਈਮ ਦਾ ਜਿਹੜਾ ਕ੍ਰਾਈਟੇਰੀਆ ਹੈਗਾ ਉਹ ਪੂਰਾ ਕਰ ਲਿਆ ਜਾਵੇ, ਠੀਕ ਆ। ਜਿਹੜੇ ਪਸ਼ੂ ਖਾਸ ਤੌਰ ਤੇ ਸੂਣ ਵਾਲੇ ਆ, ਉਹਨਾਂ ਨੂੰ ਤਿੱਪ ਕੇ ਬੇਸ਼ੱਕ ਜਿਹੜਾ ਤੁਸੀਂ ਤਸੱਲੀ ਕਰ ਸਕਦੇ ਹੋ। ਜੇਕਰ ਨਹੀਂ ਤੁਹਾਨੂੰ ਜਾਣਕਾਰੀ ਹੈਗੀ, ਆਪਣਾ ਕੋਈ ਭੈਣ ਭਰਾ ਕੋਈ ਸਗਾ ਸੰਬੰਧੀ ਨਾਲ ਲੈ ਆਇਆ ਕਰੋ, ਤਸੱਲੀ ਕਰ ਲਿਆ ਕਰੋ। ਉਸ ਤੋਂ ਬਾਅਦ ਗੇਟ ਤੋਂ ਬਾਹਰ ਹੋ ਗਏ ਦੋਸਤੋ, ਬਾਅਦ ਵਿੱਚ ਕਿਸੇ ਤਰ੍ਹਾਂ ਦੀ ਕੋਈ ਗਰੰਟੀ ਕੋਈ ਤਸੱਲੀ ਨਹੀਂ ਰਹਿ ਜਾਂਦੀ ਗੀ, ਇਹ ਜਿਹੜਾ ਤੁਹਾਨੂੰ ਮੰਨਣਾ ਪਊਗਾ, ਠੀਕ ਆ।
ਗਰੰਟੀ ਭਾਜੀ ਆਪਣੀ ਜਿਹੜੀ ਹੈਗੀ, ਕੋਈ ਅਗਲਾ ਕਹਿ ਦਿੰਦਾ ਨਾ ਵੀ ਗਰੰਟੀ, ਗਰੰਟੀ ਆਪਾਂ ਲਾਈਵ ਮਿਲਕਿੰਗ ਕਰਾ ਕੇ ਦੇ ਸਕਦੇ ਹਾਂ, ਸ਼ਾਮੀ ਚੋਲੇ, ਦਿਨ ਟਾਈਮ ਟੂ ਟਾਈਮ ਚੋਲੇ, ਉਹ ਸਭ ਤੋਂ ਵਧੀਆ ਹੋ ਜਾਂਦਾ ਭਾਜੀ, ਜਿਹੜੀ ਆਦੀ ਦੋਵੇਂ ਟਾਈਮ ਤਸੱਲੀ ਕਰਾ ਲੈਂਦਾ।
ਬਿਲਕੁਲ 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 ਜੀ, ਬਿਲਕੁਲ ਬਿਲਕੁਲ।
ਠੀਕ ਹੈ ਜੀ।
ਸੋ ਦੋਸਤੋ, ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।